A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇਸ ਵੇਲੇ ਅਸੀਂ ਮੌਜੂਦ ਹਾਂ ਬਾਲਾ ਸੁੰਦਰੀ ਮੰਦਿਰ, ਜੋ ਹਨੂਮਾਨ ਜੀ ਦਾ ਮੰਦਿਰ ਵੀ ਬੋਲਿਆ ਜਾਂਦਾ ਹੈ, ਬੱਸ ਸਟੈਂਡ ਕੁਰਾਲੀ ਤੇ। ਸੋ ਇੱਥੇ ਇੱਕ ਅੱਜ ਕਾਰਿਆਕ੍ਰਮ ਹੋਣ ਜਾ ਰਿਹਾ ਹੈ। ਕੀ ਇੱਕ ਕਾਰਿਆਕ੍ਰਮ ਹੈ ਉਹ, ਜੋ ਪੰਡਿਤ ਨੱਥੀ ਰਾਮ ਜੀ ਬਹੁਤ ਹੀ ਵਧੀਆ ਆਵਾਜ਼ ਦੇ ਵਿੱਚ ਭਜਨ ਗਾਉਂਦੇ ਨੇ। ਅੱਜ ਉਹਨਾਂ ਦਾ ਇੱਕ ਭਜਨ ਜੋ ਰਿਲੀਜ਼ ਹੋਣ ਜਾ ਰਿਹਾ, ਉਹਦਾ ਪੋਸਟਰ ਰਿਲੀਜ਼ ਹੋਣ ਜਾ ਰਿਹਾ। ਡੇਰਾ ਬਾਬਾ ਗੁਸਾਈਆਣਾ ਦੇ ਮੁਖੀ ਸੰਤ ਬਾਬਾ ਧਨਰਾਜ ਗਿਰ ਜੀ, ਸੋ ਉਹਨਾਂ ਦੇ ਸ਼ੁਭ ਕਰ ਕਮਲਾਂ ਦੇ ਨਾਲ ਇਹ ਪੋਸਟਰ ਰਿਲੀਜ਼ ਹੋਣ ਜਾ ਰਿਹਾ ਤੇ ਜਿਸ ਪੋਸਟਰ ਦਾ ਟਾਈਟਲ ਹੈ ਅਵਧ ਮੇਂ ਲੌਟੇ ਹੈਂ ਰਘੁਰਾਈ। ਸੋ ਇਹ ਟਾਈਟਲ ਹੈ ਤੇ ਸ਼੍ਰੀ ਰਾਮ ਜੀ ਦਾ ਭਜਨ ਹੈ। ਇਹ ਬਹੁਤ ਹੀ ਖੂਬਸੂਰਤ ਭਜਨ ਹੈ, ਵਧੀਆ ਮਿੱਠੀ ਆਵਾਜ਼ ਦੇ ਵਿੱਚ ਗਾਇਆ, ਜਿਸ ਨੂੰ ਲਿਖਿਆ ਅਤੇ ਸੰਗੀਤ ਦਿੱਤਾ ਆਰ ਰਾਘਵ ਨੇ ਅਤੇ ਵੀਡੀਓ ਬਣਾਈ ਹੈ ਪ੍ਰਿੰਸ ਪੀ ਐਸ ਨੇ। ਸੋ ਆਓ ਆਪਾਂ ਇਹ ਤੁਹਾਨੂੰ ਪੋਸਟਰ ਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ ਇੱਥੇ ਜੋ ਪਹੁੰਚੀਆਂ ਸ਼ਖਸੀਅਤਾਂ ਨੇ ਉਹਨਾਂ ਦੇ ਨਾਲ। ਹਾਂਜੀ ਪੰਡਤ ਨੱਥੀ ਲਾਲ ਜੀ, ਸੋ ਤੁਸੀਂ ਬਹੁਤ ਹੀ ਵਧੀਆ ਇੱਕ ਸ਼੍ਰੀ ਰਾਮ ਜੀ ਦਾ ਭਜਨ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਦੇ ਵਿੱਚ ਗਾਇਆ। ਸੋ ਅੱਜ ਇਸ ਦਾ ਪੋਸਟਰ ਵੀ ਜੋ ਰਿਲੀਜ਼ ਕੀਤਾ ਗਿਆ, ਥੋੜ੍ਹਾ ਜਿਹਾ ਇਹਦੇ ਬਾਰੇ ਚਾਨਣਾ ਪਾਇਓ, ਕਿਹੜਾ ਭਜਨ?
बोलिए बाबा धनराज गिर जी महाराज की जय। जय जय श्री सीताराम। बड़े ही सौभाग्य से यह परम सौभाग्य हमारा रहा कि इतने वर्षों के बाद हमारे प्रभु श्री राम जी हमारे अयोध्या में पधारे हैं, तो उन्हीं के आगमन के ऊपर एक बधाई गीत हमने भजन पेश किया है।
ਜੀ।
गुरुजी महाराज के चरणों की कृपा से हमने भजन गाया है और यही है कि आओ मिलकर सभी आओ मिलके गाएं बधाई, अवध में लौटे हैं रघुराई।
जी। ਜੀ ਵਾਹ ਜੀ ਵਾਹ।
आओ मिलकर गाएं बधाई, अवध में लौटे हैं रघुराई।
ਜੀ।
बोलिए सियापति रामचंद्र भगवान की जय।
ਸੋ ਇਹਦੇ ਵਿੱਚ ਜੋ ਮਿਊਜ਼ਿਕ ਕੀਤਾ, ਵੀਡੀਓ ਕੀਤੀ ਹੈ ਤੇ ਲਿਖਿਆ ਕਿਹਨਾਂ ਨੇ ਹੈ, ਉਹਦੇ ਬਾਰੇ ਵੀ ਦੱਸੋ।
ये म्यूजिक मेरे छोटे भाई आर राघव ने किया है और इधर जो वीडियो है वो प्रिंस पीएस ने की है, बहुत ही बहुत ही प्यार प्यार के साथ में।
ਜੀ। ਜੀ।
और हमारे धीमान साहब का भी बहुत ही प्यार रहा है और सदगुरुदेव महाराज की कृपा से, कालिया साहब महाराज, ये सभी की कृपा से ये बड़ा प्यारा छोटा सा एक भजन गाया है।
Thank you. ਜੀ। ਜੀ। ਜੀ।
सभी आशीर्वाद देंगे और आशीर्वाद के साथ में कमेंट भी करेंगे, शेयर भी करेंगे, जिससे कि राघव के चरणों में प्रीति बनी रहे।
ਵਾਹ ਜੀ ਵਾਹ, ਵਾਹ ਜੀ। ਸੋ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਤੇ ਦੁਆਵਾਂ ਕਰਦੇ ਹਾਂ ਕਿ ਇਹ ਤੁਹਾਡਾ ਭਜਨ ਕਾਮਯਾਬ ਰਹੇ।
जय श्री सीताराम।
ਕਾਲੀਆ ਸਾਹਿਬ, ਜੋ ਭਜਨ ਆਇਆ ਆਪਣਾ ਨੱਥੀ ਲਾਲ ਬ੍ਰਿਜਵਾਸੀ ਜੀ ਦਾ, ਸੋ ਕੀ ਲੱਗਦਾ ਤੁਹਾਨੂੰ ਅੱਜ ਪੋਸਟਰ ਵੀ ਇਹ ਜੋ ਸ਼ੇਅਰ ਕੀਤਾ, ਮਤਲਬ ਕਿ ਪੋਸਟਰ ਰਿਲੀਜ਼ ਕੀਤਾ ਆਪਣੇ ਬਾਬਾ ਧਨਰਾਜ ਗਿਰ ਜੀ ਵੱਲੋਂ ਹੋਇਆ?
ਮੈਂ ਤੁਹਾਡੇ ਚੈਨਲ ਰਾਹੀਂ ਪੰਡਤ ਨੱਥੀ ਲਾਲ ਜੀ ਬ੍ਰਿਜਵਾਸੀ ਨੂੰ ਇਸ ਭਜਨ ਗਾਣ 'ਤੇ ਬਹੁਤ ਬਹੁਤ ਵਧਾਈ ਦਿੰਦਾ। ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ, ਜਿਹੜਾ ਬਾਬਾ ਧੰਨਰਾਜ ਗਿਰ ਜੀ 'ਤੇ ਇਹ ਰਿ- ਰਿਲੀਜ਼ ਕਰਾਇਆ। ਬਹੁਤ ਬਹੁਤ ਵਧਾਈ। ਅੱਗੇ ਨੂੰ ਵੀ ਇਹ ਸਾਡੇ ਪੰਡਤ ਜੀ ਹੋਰ ਵੀ ਵ- ਵਧੀਆ ਵਧੀਆ ਭਜਨ ਲੈ ਕੇ ਆਉਣ, ਇਸ ਲਈ ਅਸੀਂ ਸਾਰੇ ਉਹਨਾਂ ਦੇ ਸਾਥ ਖੜ੍ਹੇ ਹਾਂ।
ਜੀ। ਆਰ ਰਾਘਵ ਜੀ, ਸੋ ਤੁਹਾਡਾ ਇਸ ਦੇ ਵਿੱਚ ਬਹੁਤ ਵੱਡਾ ਰੋਲ ਹੈ ਮਿਊਜ਼ਿਕ ਦਾ। ਜੇ ਮਿਊਜ਼ਿਕ ਹੋਊਗਾ, ਤਾਲ ਹੋਊਗੀ ਤਾਂ ਸਿੰਗਰ ਗਾਊਗਾ। ਸੋ ਤੁਸੀਂ ਕਿਸ ਤਰ੍ਹਾਂ ਇਹਦਾ ਮਿਊਜ਼ਿਕ ਬਣਾਇਆ, ਥੋੜ੍ਹਾ ਜਿਹਾ ਇਹਦੇ ਬਾਰੇ ਵੀ ਚਾਨਣਾ ਪਾਓ।
ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਲਿਖਿਆ ਕਿਵੇਂ ਆ।
ਜੀ।
ਅਸੀਂ, ਮੈਂ ਤੇ ਪੰਡਤ ਜੀ, ਅਸੀਂ ਜਾ ਰਹੇ ਸੀ ਪਟਿਆਲੇ ਤੇ ਵੈਸੇ ਹੀ ਗੱਲ ਛਿੜ ਪਈ ਵੀ ਕਿੰਨੀ ਖੁਸ਼ੀ ਦੀ ਗੱਲ ਹੈ ਵੀ ਸਾਡਾ ਰਾਮ ਮੰਦਿਰ ਪੰਜ ਸੌ ਸਾਲਾਂ ਬਾਅਦ ਇਹ ਸਾਡੇ ਹਿੱਸੇ ਆਈ ਹੈ ਇਹ ਖੁਸ਼ੀ। ਤੇ ਮੇਰੇ ਦਿਮਾਗ 'ਚ ਇਹ ਚੱਲਣ ਲੱਗ ਗਿਆ ਵੀ ਕਿਆ ਬਾਤ ਹੈ, ਵੀ ਬੜੀ ਖੁਸ਼ੀ ਦੀ ਗੱਲ ਹੈ, ਅਵਧ ਮੇ ਲੌਟੇ ਰਘੁਰਾਈ, ਇਹ ਲਾਈਨ ਮੇਰੇ ਬਾਰ-ਬਾਰ ਆਈ ਜਾ ਰਹੀ ਸੀ ਦਿਮਾਗ 'ਚ। ਸੋ ਅਸੀਂ ਮੋਰਿੰਡੇ ਇਹ ਲਾਈਨ ਦਿਮਾਗ 'ਚ ਆਈ, ਮੈਂ ਪਟਿਆਲਾ ਨਹੀਂ ਆਉਣ ਦਿੱਤਾ ਜੀ ਤੇ ਇਹ ਭਜਨ ਪੂਰਾ ਕੰਪਲੀਟ ਅਸੀਂ ਰਸਤੇ 'ਚ ਹੀ ਕਰ ਲਿਆ ਕਰ ਲਿਆ ਤੇ ਪੰਡਤ ਜੀ ਤੋਂ ਫਿਰ ਆਗਿਆ ਲਈ, ਇਹਨਾਂ ਤੋਂ ਗਵਾਇਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਜਲਦੀ ਜਲਦੀ ਕਹੂੰਗਾ ਮੈਂ ਇਹਦਾ ਮਿਊਜ਼ਿਕ ਬਣਿਆ। ਤੇ ਇਹ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਹੈ ਜੀ ਕਿ ਇੰਨੀ ਜਲਦੀ ਲਿਖ ਵੀ ਲਿਆ ਤੇ ਮਿਊਜ਼ਿਕ ਵੀ ਬਣ ਗਿਆ, ਸਾਰਾ ਕੁਝ ਇੰਨੀ ਜਲਦੀ ਹੋ ਗਿਆ। ਬਹੁਤ ਕਿਰਪਾ ਸ਼੍ਰੀ ਰਾਮ ਜੀ ਦੇ।
ਜੈ ਸ਼੍ਰੀ
thank you, ਜੈ ਸ਼੍ਰੀ ਰਾਮ ਜੀ, thank you so much.